ਸਾਡੇ ਐਸਪੀ ਭੁਵਿੰਦਰ ਸਿੰਘ ਚੰਕੀ ਇੰਚਾਰਜ ਗੁਰਦਾਸਪੁਰ ਜੀ ਮੈਂ ਡਿਊਟੀ ਲਈ ਸੀ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਔਰ ਦੂਜੇ ਏਰੀਆ ਦੀ ਚੈਕਿੰਗ ਕਰਨ ਵਾਸਤੇ ਔਰ ਜਦੋਂ ਇਹ ਉੱਥੇ ਪਠਾਨਕੋਟ ਕੈਂਟ ਏਰੀਆ ਚੈਕਿੰਗ ਕਰ ਰਹੀ ਸੀ ਰੇਲਵੇ ਸਟੇਸ਼ਨ ਤੇ ਤੇ ਇਹਨਾਂ ਨੂੰ ਇੱਕ ਵਿਅਕਤੀ ਦਿਖਾਈ ਦਿੱਤਾ ਚੈਕਿੰਗ ਕਰਦੇ ਵਕਤ ਜਦੋਂ ਇਹ ਉਧਰ ਨੂੰ ਆ ਰਹੇ ਸੀਗੇ ਪਰੇ ਆਰਮੀ ਲੋਡਿੰਗ ਏਰੀਆ ਵਾਲੇ ਪਾਸੇ ਤੋਂ ਚੈਕਿੰਗ ਕਰਦੇ ਕਰਦੇ ਤਾਂ ਇੱਕ ਵਿਅਕਤੀ ਬੈਠਾ ਹੋਇਆ ਸੀ ਪਹਿਲਾਂ ਉਰੇ ਆਉਂਦਾ ਸੀ ਉਰੇ ਨੂੰ ਤੇ ਜਦੋਂ ਇਹਨਾਂ ਨੂੰ ਦੇਖਿਆ ਤੇ ਪਿੱਛੇ ਨੂੰ ਮੁੜ ਗਿਆ ਇਹਨਾਂ ਜਦੋਂ ਉਹਨੂੰ ਆਵਾਜ਼ ਮਾਰੀ ਤੇ ਉਹਨੇ ਆਪਣੀ ਟੀ-ਸ਼ਰਟ ਦੇ ਹੇਠਾਂ ਇੱਕ ਮومی ਲਫਾਫਾ ਕਾਲੇ ਰੰਗ ਦਾ ਉਹਨੂੰ ਬੁਗਾ ਕੇ ਛਾੜੇ ਚ ਮਾਰਿਆ ਤੇ ਉਤੋਂ ਭੱਜਣ ਲੱਗਿਆ ਤੇ ਇਹਨਾਂ ਸਾਥੀ ਮਰਾਜ਼ਮਾਂ ਦੀ ਮਦਦ ਦੇ ਨਾਲ ਉਹਨੂੰ ਕਾਬੂ ਕੀਤਾ ਕਾਬੂ ਕਰਕੇ ਜਦੋਂ ਉਹਦਾ ਜਿਹੜਾ ਉਹਦੇ ਦੁਆਰਾ ਛੁੱਟੇ ਗਏ ਮومی ਲਫਾਫੇ ਨੂੰ ਚੈੱਕ ਕੀਤਾ ਤੇ ਉਹਦੇ ਵਿੱਚੋਂ ਜਿਹੜੀ ਹੈ ਅਫੀਮ ਬਰੰਦ ਹੋਈ ਸੀ ਕਿੰਨੀ ਜੀ ਇਹ ਜਿਹੜੇ ਫੀਮ ਜਦੋਂ ਇਹਨਾਂ ਨੇ ਉਹਦਾ ਨਾਮ ਪਤਾ ਪੁੱਛਿਆ ਉਹ ਨਾਮ ਪਤਾ ਪੁੱਛਣ ਤੇ ਉਹਦਾ ਪਤਾ ਲੱਗਿਆ ਵੀ ਇਹਦਾ ਨਾਮ ਹੈਗਾ ਇਹਨੇ ਆਪਣਾ ਨਾਮ ਨਰੇਸ਼ ਕੁਮਾਰ ਪੁੱਤਰ ਰਾਜੇਸ਼ ਸ਼ਾਮ ਠਾਣਾ ਪੋਹਾਨੀ ਮੰਡੀ ਰਾਜਸਥਾਨ ਤੋਂ ਹੈਗਾ ਰਹਿਣ ਵਾਲਾ ਔਰ ਜਦੋਂ ਇਹਦੇ ਉਹਦੇ ਸਾਹਮਣੇ ਮੁਲਾਜ਼ਮਾਂ ਦੇ ਸਾਹਮਣੇ ਉਹਦਾਂ ਸੈਤਾਨਾ ਦੇ ਚੱਕੇ ਇਹਨਾਂ ਨੇ ਉਹਦਾ ਵੇਟ ਕੀਤਾ ਫੀਮ ਦਾ ਤੇ ਟੋਟਲ 1 ਕਿਲੋ 400 ਗ੍ਰਾਮ ਜਿਹੜੀ ਫੀਮ ਉਹ ਸ਼ੁਰੂ ਹੋਈ ਸਰ ਜਾਣਕਾਰੀ ਤੋਂ ਸਾਹਮਣੇ ਆਇਆ ਕਿ ਅੱਗੇ ਵੀ ਜਿੱਤੇ ਕੋਈ ਮਾਮਲਾ ਦਰਜ ਹੈ ਮਾਮਲਾ ਇਹ ਤਾਂ ਪੰਜਾਬ ਦੇ ਵਿੱਚ ਮਾਮਲਾ ਦਰਜ ਨਹੀਂ ਹੈਗਾ ਜੀ ਇਹ ਮਤਲਬ ਐਜ਼ ਏ ਕੂਰੀਅਰ ਕੰਮ ਕੀਤਾ ਇਹਨੇ ਇਹਨੂੰ ਕਿਸੇ ਬੰਦੇ ਨੇ ਕੋਈ ਸਲਾਲਤ ਜੇ ਕੇ ਪੈਸਿਆਂ ਦਾ ਇਹਨੂੰ ਮਤਲਬ ਭੇਜਿਆ ਸੀ ਤੇ ਐਕਚੁਅਲੀ ਇਹਨੇ ਦੇਣੀ ਤਾਂ ਲੁਧਿਆਣੀ ਸੀਗੀ ਇਹਨੂੰ ਇਹ ਜਿਹਦਾ ਮਤਲਬ ਕੋਈ ਕਿਸੇ ਵਿੱਚ ਸਾਹਮਣੇ ਆਇਆ ਵੀ ਇਹਨੂੰ ਕਿਹਾ ਗਿਆ ਸੀ ਵੀ ਤੂੰ ਦਿੱਲੀ ਤੱਕ ਇਹਨੂੰ ਟਿਕਟ ਲੈ ਕੇ ਦਿੱਤੀ ਵੀ ਤੂੰ ਦਿੱਲੀ ਤੱਕ ਪਹੁੰਚ ਤੇ ਦਿੱਲੀ ਤੋਂ ਅੱਗੇ ਤੈਨੂੰ ਮੈਂ ਦੱਸਾਂਗਾ ਕਿਹੜੀ ਗੱਡੀ ਤੂੰ ਜਾਣਾ ਹੈ ਬਟ ਬਟ ਇਹ ਇਹਨੇ ਇਹਦਾ ਸੰਪਰਕ ਟੁੱਟ ਗਿਆ ਔਰ ਉਸੇ ਗੱਡੀ ਚ ਆਪਣੀ ਸੁਪਰ ਜਿਹੜੀ ਗੱਡੀ ਇੱਥੇ ਆਉਂਦੀ ਆਪਣੇ ਸਵਰਾਜ ਐਕਸਪ੍ਰੈਸ ਉਹਦੇ ਵਿੱਚ ਇਹ ਸੁੱਤਾ ਰਿਹਾ ਉੱਪਰ ਜਨਰਲ ਡੱਬ ਦੇ ਵਿੱਚ ਤੇ ਸੁੱਤੇ-ਸੁੱਤੇ ਇਹ ਪਠਾਨਕੋੜ ਪਹੁੰਚ ਗਿਆ ਜਦੋਂ ਇੱਥੇ ਨੂੰ ਜਾਵੇ ਤੇ ਉੱਥੇ ਉਤਰ ਗਿਆ ਉਤਰ ਕੇ ਫਿਰ ਜਦੋਂ ਇਹ ਵਾਪਸ ਜਾਣ ਲੱਗਿਆ ਤੇ ਬਾਦਸੀ ਦੀ ਇਹਨੂੰ ਕੋਈ ਟ੍ਰੇਨ ਨਹੀਂ ਮਿਲੀ ਫਿਰ ਇਹਨੇ ਜੀਟੀ ਰੋਡ ਦੇ ਥਰੂ ਬੱਸ ਤੇ ਜਾਣਾ ਸੀਗਾ ਉੱਥੇ ਵੀ ਸਾਡੀ ਪੁਲਿਸ ਪਾਰਟੀ ਦੇ ਕਾਬੂ ਆ ਗਿਆ ਇਹ ਕੰਮ ਨਹੀਂ ਹੈ ਜੀ ਇਹ ਰਾਜਸਥਾਨ ਤੋਂ ਲਗਾਇਆ ਸਰ ਪਾਕਟ ਬੈਲ ਇਹ ਕਮਰਾ ਦਰਜ ਕੀਤਾ ਗਿਆ ਇਹਦੇ ਖਿਲਾਫ ਮੁਕਦਮਾ ਨੰਬਰ 19 ਅਧਿੰਤਾਰਾ 18 ਕੜ 85 ਐਨਡੀਪੀ ਸੈਕਟਰ ਜਿਹੜਾ ਦਰਜ ਕੀਤਾ ਗਿਆ